AAPKI AWAJ, समाचार आप तक।
ਰਾਜਸਥਾਨ ਦੇ ਗੰਗਾਨਗਰ ਤੋਂ ਅੰਮ੍ਰਿਤਸਰ ਭੇਜੇ ਜਾ ਰਹੇ ਨਕਲੀ ਦੇਸੀ ਘਿਓ ਦੀ ਗੱਡੀ ਨੂੰ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਸਥਿਤ ਪਿੰਡ ਖਾਈ ਫੇਮੇ ਕੀ ਕੋਲ ਜਦੋਂ ਸਿਹਤ ਵਿਭਾਗ ਨੇ ਰੋਕ ਕੇ ਪੁੱਛਗਿੱਛ ਕੀਤੀ ਤਾਂ ਉਸ ਵਿੱਚੋਂ ਕਰੀਬ ਪੈਂਤੀ ਕੁਇੰਟਲ ਨਕਲੀ ਦੇਸੀ ਘਿਓ ਬਰਾਮਦ ਹੋਇਆ। ਗੱਡੀ ਨੂੰ ਕਬਜ਼ੇ 'ਚ ਲੈ ਕੇ ਘਿਓ ਦੇ ਸੈਂਪਲ ਭਰ ਲਏ ਗਏ ਨੇ। ਜ਼ਿਲ੍ਹਾ ਫੂਡ ਸੇਫਟੀ ਅਫਸਰ ਅਵਿਨਾਸ਼ ਖੋਸਲਾ ਅਤੇ ਇਸ਼ਾਨ ਪਾਂਸਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਵੱਡੀ ਗਿਣਤੀ ਵਿੱਚ ਨਕਲੀ ਦੇਸੀ ਘਿਓ ਦੀ ਸਪਲਾਈ ਹੋ ਰਹੀ ਹੈ। ਜਦੋਂ ਸ਼ੱਕ ਦੇ ਆਧਾਰ ਤੇ ਗੱਡੀ ਨੂੰ ਰੋਕਿਆ ਗਿਆ ਤਾਂ ਉਸ 'ਚੋਂ ਘਿਓ ਦੇ ਪਾਊਚ ਵੀ ਮਿਲੇ, ਜੋ ਕਿ ਵੀਹ ਰੁਪਏ ਵਿੱਚ ਵੇਚੇ ਜਾਂਦੇ ਸੀ।
ਇੱਕ ਗੌਰੀ ਸ਼੍ਰੀ ਬ੍ਰੈਂਡ ਹੈ, ਇਹ ਵੀ ਕਾਓ ਦੇਸੀ ਘੀ ਹੈ ਜੀ। ਫਿਰ ਅਸੀਂ ਫੜਿਆ ਜੀ ਸਕਸ਼ਮ, ਇਹ ਵੀ ਦੇਸੀ ਘਿਓ ਹੈ ਜੀ। ਇੱਕ ਤ੍ਰਿਸ਼ੂਲ ਕੰਪਨੀ ਦਾ ਹੈ, ਇਹ ਹੈ ਮਸਟਰਡ ਆਇਲ ਜੀ। ਅਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ। ਇਹ ਹਾਂਜੀ, ਇਹ
ਇਹ ਸਰ ਇਹ ਸਰ ਕਿੱਥੋਂ ਤੁਸੀਂ ਫੜਿਆ ਹੈਗਾ, ਕਿੱਥੋਂ ਆ ਰਿਹਾ ਹੈਗਾ ਸੀਗਾ ਇਹ?
ਟੋਟਲ ਕਿੰਨਾ ਜੀ?
ਇਹ ਸਾਰਾ ਸਮਾਨ ਜਿਹੜੀ ਗੰਗਾਨਗਰ ਤੋਂ ਆ ਰਿਹਾ ਸੀ ਅਤੇ ਅੰਮ੍ਰਿਤਸਰ ਜਾਣਾ ਸੀਗਾ ਜੀ ਇਹਨਾਂ ਨੇ।
ਤੇ ਇਹ ਕੀ ਸਰ ਇਹਦੇ ਵਿੱਚ ਪਾਇਆ ਗਿਆ ਹੈਗਾ, ਤੁਹਾਨੂੰ ਕੀ ਲੱਗਾ ਹੈਗਾ?
ਹਾਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ। ਸਾਨੂੰ ਡਾਊਟ ਹੈ ਕਿ ਇਹ ਇਹਦੇ 'ਚ ਡੁਪਲੀਕੇਟ ਹੈ ਅਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ।
ਸਰ, ਇਹ ਜਿਹੜੇ ਘਿਓ ਹੈ, ਕਾਫੀ ਵਾਰ ਜਿਹੜਾ ਦੇਖਣ ਦੇ ਵਿੱਚ ਆਇਆ ਹੈਗਾ ਕਿ ਘਿਓ ਨਕਲੀ ਵੀ ਪਾਇਆ ਜਾਂਦਾ ਹੈਗਾ। ਕੋਈ ਇਹਨਾਂ ਦੇ ਵਿੱਚੋਂ ਪਹਿਲੇ ਵੀ ਸੈਂਪਲ ਲਿੱਤੇ ਗਏ ਜਿਹੜੇ ਫੇਲ ਆਏ ਹੈਗੇ ਆ?
ਨਹੀਂ, ਇਸ ਮੇਰੇ ਵੱਲੋਂ, ਇਹਨਾਂ ਵੱਲੋਂ ਕੋਈ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ। ਮੇਰੇ ਮੇਰੇ ਵਾਸਤੇ ਫਸਟ ਟਾਈਮ ਸੈਂਪਲਿੰਗ ਹੋ ਰਹੀ ਹੈ ਇਹਨਾਂ ਦੀ।
ਤੁਹਾਨੂੰ ਕਿਵੇਂ ਲੱਗਾ ਨਕਲੀ ਹੈ ਸਰ ਇਹ?
ਇਹਦੇ 'ਚ ਇੱਕ ਤਾਂ ਦੇਖੋ ਵੀਹ ਵੀਹ ਰੁਪਏ ਦੇ ਪਾ ਪਾਊਚ ਦੇ ਵਿੱਚ ਦੇ ਰਹੇ ਆ ਜੀ ਅਤੇ ਗੰਗਾਨਗਰ ਤੋਂ ਆ ਰਿਹਾ ਜੀ ਇਹ, ਅਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ 'ਚ, ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ ਅਤੇ ਮੈਨੂੰ ਸ਼ੱਕ ਹੈ ਕਿ ਇਹ ਹੋ ਸਕਦਾ ਕਿ ਇਹ ਡੁਪਲੀਕੇਟ ਹੋਵੇ।
ਹੁਣ ਤੁਸੀਂ ਸਰ ਕੀ ਕਰ ਰਹੇ ਹੈਗੇ ਹੋ?
ਇਹ ਕਿੰਨੇ ਕੁਇੰਟਲ ਹੈਗਾ ਜੀ?
ਕੀ ਕਾਰਵਾਈ ਕਰ ਰਹੇ ਹੋ?
ਹਾਂ, ਅਸੀਂ ਸਾਰਾ ਜਿਹੜਾ ਵੀ ਮਾਲ ਹੈ ਜੀ ਇਹ ਸੀਜ਼ ਕਰ ਰਹੇ ਹਾਂ ਅਤੇ ਇਹਨਾਂ ਦੀ ਸੈਂਪਲਿੰਗ ਕਰਾਂਗੇ ਜੀ।
ਕਿੰਨੇ ਕੁਇੰਟਲ?
ਕਿੰਨਾ ਮਾਲ ਆ?
ਇਹ ਗਿਆਰਾਂ ਸੌ ਲੀਟਰ ਜਿਹੜਾ ਹੈ ਜੀ ਦੇਸੀ ਘਿਓ ਹੈ ਜੀ।
ਮਾੜਾ ਉੱਪਰ ਵੇਖ ਕੇ ਜੀ।
ਇੱਕ ਜਿਹੜਾ ਸਰਸੋਂ ਦਾ ਤੇਲ ਹੈ ਜੀ, ਉਹ ਸੱਤ ਸੌ ਵੀਹ ਲੀਟਰ ਹੈ ਜੀ। ਅਤੇ ਜਿਹੜਾ ਮਲਟੀ ਸੋਰਸ ਐਡੀਬਲ ਆਇਲ ਹੈ, ਉਹ ਲਗਭਗ ਪੰਜ ਸੌ ਸੱਠ ਲੀਟਰ ਹੈ ਜੀ।
ਕਿੰਨਾ ਟੋਟਲ ਹੋ ਗਿਆ ਸਰ?
ਟੋਟਲ ਹੋ ਗਿਆ ਜੀ ਪੱਚੀ ਛੱਬੀ ਸੌ ਹੋ ਗਿਆ ਜੀ, ਪੱਚੀ ਛੱਬੀ ਸੌ ਲੀਟਰ ਮਾਲ ਹੋ ਗਿਆ ਟੋਟਲ।
ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਤੇ?
ਦੇਖੋ, ਇਹਨਾਂ ਦੇ ਸੈਂਪਲਸ ਲਵਾਂਗੇ ਅਸੀਂ, ਫਿਰ ਅਸੀਂ ਲੈਬ ਭੇਜਾਂਗੇ। ਜੋ ਵੀ ਰਿਪੋਰਟ ਆਏਗੀ, ਜਿਸ ਤਰ੍ਹਾਂ ਦੀ ਰਿਪੋਰਟ ਆਏਗੀ, ਉਸ ਹਿਸਾਬ ਨਾਲ ਅਸੀਂ ਫਿਰ ਕਾਰਵਾਈ ਕਰਾਂਗੇ।
ਸਰ, ਫਿਰੋਜ਼ਪੁਰ ਦੇ ਵਿੱਚ ਅ, ਕਾਫੀ ਥਾਵਾਂ ਦੇ ਉੱਪਰ ਤੁਸੀਂ ਸੈਂਪਲਿੰਗ ਕੀਤੀ ਹੈਗੀ ਹੈ। ਹੁਣ ਤੀਕਰ ਉਹਨਾਂ ਸੈਂਪਲਿੰਗ ਦੇ ਵਿੱਚੋਂ ਕਿਸੇ ਦਾ ਰਿਜ਼ਲਟ ਆਇਆ ਜਿਹੜੇ ਫੇਲ ਹੋਏ ਆ? ਪਿੱਛੇ ਵੀ ਜਿਹੜਾ ਘਿਓ ਫੜਿਆ ਗਿਆ ਹੈਗਾ ਸੀਗਾ ਇੱਕ ਸ਼ੋਪ ਦੇ ਉੱਤੋਂ, ਜਿਹੜਾ ਕਿਸੇ ਦੇ ਨਾਮ ਤੇ ਸੀ, ਕੰਪਨੀ ਦੇ ਨਾਂ ਤੇ ਡੁਪਲੀਕੇਸੀ ਹੈਗੀ ਸੀਗੀ।
ਹਾਂਜੀ ਹਾਂਜੀ ਹਾਂਜੀ।
ਉਸ ਦੇ ਵਿੱਚ ਕੀ ਸਰ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਹੈਗਾ?
ਹਾਂ, ਉਹਦੇ ਸਾ ਅਸੀਂ ਟੋਟਲ ਸੈਵਨ ਸੈਂਪਲਸ ਲਈ ਸੀ, ਉਹਦੇ ਵਿੱਚੋਂ ਇੱਕ ਸੈਂਪਲ ਪਾਸ ਆਇਆ ਜੀ, ਬਾਕੀ ਛੇ ਸੈਂਪਲਸ ਅਨਸੇਫ ਆਏ ਜੀ।
ਤਾਂ ਜਿਹੜੇ ਸੈਂਪਲ ਹੁਣ ਫੇਲ ਆ ਰਹੇ ਹੈਗੇ ਆ, ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰ
ਕੀ ਕਾਰਵਾਈ ਕਰਦੇ ਹੋ?
ਦੇਖੋ, ਉਹਨਾਂ ਉਹਨਾਂ 'ਤੇ ਅਸੀਂ ਕਾਰਵਾਈ ਕਰਾਂਗੇ ਜੀ, ਉਹਨਾਂ ਦੇ ਸੀ ਜੀ ਐਮ ਕੋਰਟ ਦੇ ਵਿੱਚ ਕੇਸ ਲਾਂਚ ਕਰਾਂਗੇ ਅਤੇ ਜੋ ਵੀ ਉਹਨਾਂ 'ਤੇ ਬਣਦੀ ਕਾਰਵਾਈ ਹੋਏਗੀ, ਕੋ ਮਾਨਯੋਗ ਆਪਣੇ ਸੀ ਜੀ ਐਮ ਸਾਹਿਬ ਦੱਸਣਗੇ ਕਿ ਵੀ ਕੀ ਉਹਨਾਂ 'ਤੇ ਕਾਰਵਾਈ ਹੈ ਅਤੇ ਉਹ ਅਸੀਂ ਕਰਾਂਗੇ।
ਰਹੇ ਹੋ?
ਉਸ ਫਰਮ ਬਾਰੇ ਕੀ ਕੀਤਾ ਗਿਆ ਜੀ ਹੁਣ ਤੱਕ?
ਹਾਂਜੀ।
ਜਿਹੜੀ ਫਰਮ ਤੋਂ ਫੜਿਆ ਗਿਆ ਸੀ, ਉਹ ਫਰਮ ਨੂੰ
ਹਾਂ, ਉਹਨਾਂ ਨੂੰ ਨੋਟਿਸਿਸ ਅਸੀਂ ਭੇਜਤੇ ਜੀ।
ਸੀਲ ਨਹੀਂ ਕੀਤਾ?
ਨਹੀਂ, ਜਿਹੜਾ ਉਹਨਾਂ ਦਾ ਮਾਲ ਹੈ ਸਾਰਾ ਸੀਜ਼ ਕਰ ਦਿੱਤਾ ਗਿਆ ਜੀ।
ਨਹੀਂ, ਫਰਮ ਤਾਂ ਮਾਲ ਉਹਦਾ ਐਜ਼ ਵਿੱਚ ਅੱਗੋਂ ਨਾਲ ਵੇਚੀ ਜਾ ਰਹੀ ਹੈ।
ਨਹੀਂ ਨਹੀਂ, ਐਕਚੁਅਲੀ ਜਿਹੜਾ ਅਸੀਂ ਮਾਲ ਹੈ ਨਾ, ਉਹ ਸੀਜ਼ ਕੀਤਾ ਹੋਇਆ ਜੀ।
ਤੇ ਦੁਬਾਰਾ ਹੋ ਸਕਦਾ ਕਿ ਉਹ ਦੁਬਾਰਾ ਫੇਰ ਇਸ ਤਰ੍ਹਾਂ ਦੀ ਕਰਨ ਕਿ ਦੁਬਾਰਾ ਵੀ ਨਕਲੀ ਘਿਓ ਵੇਚਣ, ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ?
Thank you.
ਫਿਰ ਅਸੀਂ ਦੁਬਾਰਾ ਫੇਰ ਫੜਾਂਗੇ ਜੀ ਉਹਨਾਂ ਨੂੰ, ਜੇ ਕੋਈ ਗਲਤ ਕੰਮ ਕਰੇਗਾ ਤਾਂ ਅਸੀਂ ਫੇਰ ਦੁਬਾਰਾ ਫੜਾਂਗੇ ਜੀ ਉਹਨਾਂ ਨੂੰ।
ਇਹਦੇ ਹੁਣ ਸਰ ਸੈਂਪਲ ਲਿੱਤੇ ਜਾ ਰਹੇ।
ਹਾਂਜੀ।
Thank you sir.